ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਮੈਂ ਇਸ ਵਕਤ ਖੜਾ ਵਾਂ ਅੰਮ੍ਰਿਤਸਰ ਜਲੰਧਰ ਹਾਈਵੇ ਤੇ, ਜਿਸ ਜੰਗਲ ਦੇ ਵਿੱਚ ਅੱਗ ਲਗਾ ਦਿੱਤੀ ਗਈ ਸੀ। ਚਾਰ ਹਜ਼ਾਰ ਦੇ ਕਰੀਬ ਰੁੱਖ ਸੀਗਾ ਜਿਹੜਾ ਇਹ ਸਾੜ ਕੇ ਸਵਾਹ ਕਰ ਦਿੱਤਾ ਗਿਆ ਸੀ। ਇਹ ਤੁਸੀਂ ਦੇਖ ਰਹੇ ਹੋ, ਇਹ ਉਹ ਰੁੱਖ ਨੇ ਜੋ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਚਾਰ ਸੌ ਸਾਲਾ ਪ੍ਰਕਾਸ਼ ਪੁਰਬ ਤੇ ਲਗਾਏ ਗਏ ਸੀ ਔਰ ਸਾਰੇ ਦੇ ਸਾਰੇ ਰੁੱਖ ਜਿਹੜੇ ਆਏ ਹਰੇ ਭਰੇ ਰੁੱਖ ਸੀ। ਇਹ ਕਿਸੇ ਸ਼ਰਾਰਤੀ ਬੰਦੇ ਨੇ ਅੱਗ ਲਾ ਕੇ ਸਾਰੇ ਦੇ ਸਾਰੇ ਸਾੜਤੇ ਆ ਔਰ ਇਹ ਜੰਗਲ ਨੂੰ ਫੇਰ ਦੁਬਾਰਾ ਹਰਿਆ ਭਰਿਆ ਕਰਾਂਗੇ ਆਪਾਂ, ਕਿਉਂਕਿ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਚੰਗੇ ਕੰਮਾਂ ਤੋਂ ਪਿੱਛੇ ਨਹੀਂ ਹਟਣਾ ਚਾਹੀਦਾ, ਮਾੜੇ ਕੰਮ ਕਰਨ ਵਾਲਿਆਂ ਨੇ ਕਰੀ ਜਾਣਾ। ਅੱਜ ਬਾਈ ਜੂਨ ਵੀਹ ਸੌ ਪੱਚੀ। ਆ ਰੁੱਖ ਜਿਹੜੇ ਆ ਅਸੀਂ ਕਾਫੀ ਲਗਾਤੇ ਇੱਥੇ ਪਰਲੇ ਬੰਨੇ ਵੀ। ਹੁਣ ਆ ਲੈ ਕੇ ਆਏ ਆ ਕਦਮ ਦੇ, ਅੰਬ ਦੇ ਬੂਟੇ ਆ, ਧਰੇਕਾਂ ਵਾ। ਇਹ ਸਾਰੇ ਰੁੱਖ ਜਿਹੜੇ ਆਪਾਂ ਲਾ ਦੇਣੇ ਆ ਔਰ ਸੌ ਦੇ ਕਰੀਬ ਜਿਹੜਾ ਰੁੱਖ ਆ ਉਹ ਅੱਜ ਲਾ ਦਿੱਤਾ ਗਿਆ ਤੇ ਜਿਹੜੇ ਹੁਣ ਪੱਚੀ ਤੀਹ ਰੁੱਖ ਜਿਹੜੇ ਸਾਈਡਾਂ ਤੇ ਇੱਥੇ ਲਾ ਦੇਣੇ ਆ ਔਰ ਇਦਾਂ ਹੀ ਸੌ ਸੌ ਕਰਕੇ ਜਿਹੜਾ ਆਪਾਂ ਰੁੱਖ ਲਾ ਦੇਣੇ ਆ ਤੇ ਵਾਤਾਵਰਨ ਨੂੰ ਹਰਿਆ ਭਰਿਆ ਰੱਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।